ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲੌਗ ਦੀ ਸ਼ੁਰੂਆਤ ਕਰਦੇ ਹਾਂ। ਮਸ਼ੀਨ ਲੱਗ ਗਈ ਮੱਕੀ ਵਾਲੀ ਤੇ ਹੁਣ ਤੁਹਾਨੂੰ ਮੈਂ ਖੇਤ ਜਾ ਕੇ ਦਿਖਾਉਣਾ, ਟਰੈਕਟਰ ਚੱਲਿਆ ਆਪਣਾ। ਖੇਤ ਜਾ ਕੇ ਮਾਹੌਲ ਚਾਲ। ਹਾਂ ਭਤੀਜਿਓ, ਉਹ ਚੱਲ ਰਹੀ ਆ ਮਸ਼ੀਨ। ਇੱਕ ਟੈਂਕ ਪਿਆ ਹਜੇ, ਤਿੰਨ ਗੇੜੇ ਆ ਗਏ ਉੱਪਰ ਨੂੰ। ਨਿਕਾਲ ਪਤਾ ਨਹੀਂ ਕੀ ਨਿਕਲੂਗਾ। ਚਲੋ ਜੋ ਪੱਟਿਆ ਖੱਟਿਆ। ਤੇ ਉਹ ਜਖਵਾਲੀ ਵਾਲੇ ਭਤੀਜ ਦਾ ਧੰਨਵਾਦ ਕਰਦਾ ਜਿਹੜਾ ਮਸ਼ੀਨ ਵਿਚਾਰਾ ਲੈ ਕੇ ਆਇਆ ਸਭ ਤੋਂ ਪਹਿਲਾਂ। ਤੇ ਅੱਜ ਨਾ ਪਟਿਆਲੇ ਜਾਣਾ ਭਤੀਜ, ਫਿਰ ਤੁਹਾਨੂੰ ਅੱਗੇ ਤੁਹਾਨੂੰ ਪਟਿਆਲੇ ਦਾ ਹਾਲ ਚਾਲ ਦਿਖਾਵਾਂਗੇ। ਆ ਖੇਤ ਤੁਹਾਨੂੰ ਦਿਖਾਤੇ, ਮਸ਼ੀਨ ਲੱਗੀ ਵੀ ਆ ਯਾਰ। ਤੁਸੀਂ ਕਹਿਣੇ ਹੁੰਦੇ ਹੋ ਚਾਚੇ ਦਿਖਾਉਂਦਾ ਨਹੀਂ ਹੈਗਾ। ਅੱਜ ਵਾਲਾ ਬਲੌਗ ਪੂਰਾ ਦੇਖਿਓ। ਤੇ ਜਾਨੇ ਆ ਯਾਰ, ਦੂਆ ਟੈਂਕ ਪੈ ਗਿਆ, ਫਿਰ ਜਾਨੇ ਆ ਮਸ਼ੀਨ ਕੋਲ ਨੂੰ। ਹੋ ਠੀਕ ਹੋ? ਵਢਾਈ ਤਾਂ ਸਾਫ਼ ਆ ਯਾਰ ਮਸ਼ੀਨ ਦੀ। ਹਾਂਜੀ, ਵਢਾਈ ਬਹੁਤ ਸਾਫ਼ ਆ ਯਾਰ ਮਸ਼ੀਨ ਦੀ। ਆਹ ਦੇਖ ਲਓ ਭਾਈ, ਨਿਕਾਲ ਤਾਂ ਠੀਕ ਹੀ ਲੱਗ ਰਿਹਾ ਯਾਰ। ਤੇ ਚਾਹ ਪੀ ਕੇ ਹਟੇ ਨੇ ਮੁੰਡੇ। ਹੋਰ ਤੁਹਾਨੂੰ ਫਿਰ ਗਾਹਾਂ ਦਿਖਾਉਣੇ ਆ ਅੱਜ ਪਟਿਆਲੇ ਦੇ ਹਾਲ ਚਾਲ, ਜੁੜੇ ਰਹੋ ਨਾਲ। ਹਾਂਜੀ, ਚੱਲਦੇ ਆ ਹੁਣ ਸ਼ਹਿਰ ਨੂੰ ਮਿੱਤਰ ਪਿਆਰਿਓ, ਦਿਖਾਉਣੇ ਆ ਤੁਹਾਨੂੰ ਅੱਗੇ ਜਾ ਕੇ ਫਿਰ ਸਿਸਟਮ ਪਾਣੀ। ਪਟਿਆਲੇ ਨੂੰ ਜਾ ਰਹੇ ਹਾਂ, ਮੈਂ ਕਿਹਾ ਹਵਾ ਪਵਾ ਲਈਏ ਗੱਡੀ 'ਚ, ਹਵਾ ਘੱਟ ਸੀਗੀ ਟਾਇਰ 'ਚ। ਹੋਰ ਠੀਕ ਹੋ ਜਿਗਰ ਦੇ ਟੋਟਿਓ? ਬਾਕੀ ਤੁਹਾਨੂੰ ਗਾਹਾਂ ਜਾ ਕੇ ਦਿਖਾਉਣੇ ਆ। ਹਾਂਜੀ, ਆ ਗਏ ਪਟਿਆਲੇ ਮੰਡੀ 'ਚ ਆਇਆ ਸੀ ਮਾੜਾ ਜਿਹਾ ਮੱਕੀ ਦਾ ਪਤਾ ਕਰਨ। ਬਾਕੀ ਹੁਣ ਚੱਲਦੇ ਆਂ ਗਾਹਾਂ, ਤੁਹਾਨੂੰ ਦਿਖਾਉਂਦੇ। ਹਾਂਜੀ, ਹੁਣ ਚੱਲਦੇ ਆਂ ਗਾਹਾਂ ਨੂੰ, ਪਾਉਣੇ ਆ ਚਾਲੇ, ਦਿਖਾਉਣੇ ਆ ਤੁਹਾਨੂੰ। ਮੱਕੀ ਓ ਮੱਕੀ ਪਈ ਆ ਪਟਿਆਲੇ ਮੰਡੀ। ਹਾਂਜੀ, ਇੱਧਰ 22 ਨੰਬਰ ਨਾ ਪਿੱਛੇ ਖੜਾ ਸੀਗਾ, ਵੇਟ ਕਰ ਰਿਹਾ ਸੀ ਕਿਸੇ ਭਤੀਜਿਆਂ ਦੀ, ਆਉਣਾ ਸੀ ਉਹਨਾਂ ਨੇ। ਤੇ ਭਤੀਜੀਆਂ ਮਿਲ ਕੇ ਗਈਆਂ, ਮਤਲਬ ਤਿਆਰੀ ਕਰ ਰਹੀਆਂ ਨੇ ਡਾਕਟਰੀ ਦੀ। ਤੇ ਭਤੀਜ ਵੀ ਮਿਲ ਕੇ ਗਏ, ਬਹੁਤ ਵਧੀਆ ਲੱਗਿਆ। ਤੇ ਉਹਨਾਂ ਦੀ ਕਿਆ ਹਾਲ ਆ, ਕਿਆ ਹਾਲ ਆ? Love you, love you, love you, love you, love you, love you. ਆ ਗਏ ਭਤੀਜ। ਹਾਂਜੀ, ਆ ਭਤੀਜ ਆਏ ਨੇ ਹੁਣ। ਕਿਵੇਂ ਹੋ, ਠੀਕ ਹੋ?
ਵਧੀਆ ਜੀ, ਵਧੀਆ, ਫੁੱਲ ਕਾਇਮ ਜੀ।
ਦੇਖ ਲਓ, ਚੋਬਰਾਂ ਨੇ ਮੇਲਾ ਲਾਤਾ ਹੈ।
ਹਾਂ ਜੀ।
ਹੋ ਠੀਕ ਹੋ?
ਐਨ ਵਧੀਆ ਜੀ।
ਖਾਣਾ ਪੀਣਾ ਤਾਂ ਨਹੀਂ ਕੁਛ?
ਨਾ ਜੀ, ਨਾ।
ਦੱਸ ਦੋ।
ਨਹੀਂ, ਨਹੀਂ, ਫੁੱਲ ਜੀ, ਫੁੱਲ।
ਆਪਣੇ ਨਿਬੜ ਗਿਆ ਫਸਲ ਝੋਨੇ ਝੋਨੇ ਦਾ?
ਹਾਂ ਜੀ, ਆਪਣੇ ਤੇ ਨਿਬੜ ਗਿਆ ਜੀ।
ਠੀਕ ਆ, ਠੀਕ ਆ, ਠੀਕ ਆ। ਤੇ ਆ ਲੈ ਭਾਈ ਭਤੀਜ ਆ ਗਏ। ਪਲੱਸ 2 ਪਾਸ ਕਰੀ ਆ ਭਤੀਜਿਆਂ ਨੇ ਸਾਰਿਆਂ ਨੇ। ਬੀਏ ਚ ਹੋ ਗਏ ਸਾਰੇ?
ਹਾਂਜੀ, ਹਾਂ ਜੀ।
ਠੀਕ ਆ, ਠੀਕ ਆ, ਠੀਕ ਆ, ਠੀਕ। ਹਾਂਜੀ ਭਤੀਜਿਓ, ਹੁਣ ਚੱਲਦੇ ਆ ਪਿੰਡ ਨੂੰ। ਬਹੁਤ ਘੁੰਮ ਲਏ ਅੱਜ ਤੇ ਪਿੰਡ ਚੱਲਦੇ ਆ ਹੁਣ। ਹਾਂਜੀ, ਅੱਜ ਨਾ ਬਹੁਤ ਜ਼ਿਆਦਾ ਭਤੀਜ ਮਿਲੇ ਪਟਿਆਲੇ, ਰੂਹ ਖੁਸ਼ ਕਰਤੀ ਭਤੀਜਿਆਂ ਨੇ। 15 ਜਾਂਦੇ ਨੇ, 10 ਆਉਂਦੇ ਨੇ, 15 ਜਾਂਦੇ ਨੇ, 10 ਆਉਂਦੇ ਨੇ। ਹੁਣ ਚੱਲਦੇ ਆ ਪਿੰਡ ਨੂੰ, ਚੱਲਦੇ ਆ ਹੁਣ ਅੱਗੇ ਨੂੰ, ਦੇਖਦੇ ਆ ਜਾ ਕੇ ਕਿਹੜੀ। ਹਾਂਜੀ, ਆ ਗਏ ਪਿੰਡ ਤੇ ਹੁਣ ਕਰਦੇ ਆ ਆਰਾਮ, ਰੋਟੀ ਖਾਂਦੇ ਆ, ਇੱਕ ਦੋ ਰੋਟੀਆਂ ਖਾ ਕੇ, ਲੇਟ ਹੋ ਗਿਆ। ਤੇ ਫਿਰ ਮੋਟਰ ਤੇ ਜਾਵਾਂਗੇ, ਜ਼ਮੀਨ ਵਾਹਾਂਗੇ ਅੱਜ। ਚਲੋ, ਓਕੇ।